ਇਹ ਮਨ ਦੇ ਵਿੱਚ ਸੋਚ ਕਿਵੇਂ ਆਈ ਜਿਹੜੀ ਤੁਸੀਂ, ਕਿਉਂਕਿ ਪੰਜ ਸਾਲ ਰਾਜ ਕਰਨਾ ਹੁੰਦਾ ਆਪਾਂ ਕਹਿ ਸਕਦੇ ਹਾਂ, ਤਾਂ ਪੰਜ ਸਾਲ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਮਨ ਦੇ ਵਿੱਚ ਸੋਚਿਆ ਨੇ, ਪਰ ਆਹ ਕਿਵੇਂ ਸੋਚ ਤੁਹਾਡੇ ਦਿਮਾਗ 'ਚ ਆ ਗਈ?
ਇਹ ਜੀ ਅਸੀਂ ਜਿਹੜੇ ਪਹਿਲਾਂ ਵੀ ਅਸੀਂ MLA ਦੀਆਂ ਵੋਟਾਂ ਵੇਲੇ ਵੀ ਅਸੀਂ ਸਾਰਿਆਂ ਨੇ ਇਕੱਠਾ ਵਰਕ ਕੀਤਾ, ਅਸੀਂ ਸਾਰੇ ਇੱਕ ਦੂਜੇ ਦੇ ਯਾਰ ਦੋਸਤ ਹੀ ਹਾਂ। ਸਰਪੰਚੀ ਦੀ ਚੋਣ ਆ, ਅਸੀਂ ਇਹ ਤਿੰਨੇ ਜਾਣੇ ਪਰਚੀਆਂ ਪਾ ਕੇ ਤੇ ਅਸੀਂ MLA ਸਾਹਿਬ ਕੋਲੇ ਕੱਢ ਦਿੰਦੇ ਹਾਂ, ਜਿਹੜਾ ਨਿ- ਜਿਹਦੀ ਨਿਕਲ ਗਈ ਉਹ ਮਤਲਬ ਚੋਣ ਲੜ ਲੂਗਾ, ਤੇ ਜਿਹੜੇ ਦੂਸਰੇ ਹੈਗੇ ਸਾਰੇ ਸਾਡੇ ਦੂਜੇ ਦੋ ਦੋ ਜਾਣੇ ਉਹ ਇੱਕ ਦੂਜੇ ਦੀ ਪੂਰੀ ਸਪੋਰਟ ਕਰਨ।
ਤਿੰਨਾਂ ਦੇ ਮਨ ਦੇ ਵਿੱਚ ਅੱਡੋ ਅੱਡ ਸੀਗੀ ਟੱਕਰ ਇੱਕ ਦੂਜੇ ਦੇ ਨਾਲ ਕਿ ਪਹਿਲੇ ਹੀ ਸੋਚ ਰੱਖੀ ਬੈਠੇ?
ਨਹੀਂ ਜੀ, ਇਹ ਸਾਡੀ ਤਕਰੀਬਨ ਪਹਿਲਾਂ ਹੀ ਸੋਚ ਸੀਗੀ ਜੀ।
ਤਿੰਨ ਕੈਂਡੀਡੇਟ ਤਿੰਨੇ ਹੀ ਵਰਕਰ ਸੀ, ਕੋਈ ਪੈਰਾਸ਼ੂਟ ਨਹੀਂ, ਕੋਈ ਕੁਛ ਨਹੀਂ। ਇਸ ਕਰਕੇ ਇਹਨਾਂ ਨੇ ਜਿਹੜਾ ਫੈਸਲਾ MLA ਸਾਹਿਬ ਤੇ ਛੱਡਿਆ ਵੀ MLA ਸਾਹਿਬ ਜੋ ਫੈਸਲਾ ਕਰਨਗੇ ਸਾਨੂੰ ਤਿੰਨਾਂ ਨੂੰ ਮਨਜ਼ੂਰ ਹੈ। ਇਹਨਾਂ ਤਿੰਨਾਂ ਨੇ ਬੈਠ ਕੇ ਫਿਰ ਇਹੀ ਫੈਸਲਾ ਕੀਤਾ, ਆਪਾਂ ਪਰਚੀ ਪਾਈਏ, ਜਿੰਦੀ ਪਰਚੀ ਨਿਕਲੀ ਉਹ ਸਾਡਾ ਕੈਂਡੀਡੇਟ ਹੋਊਗਾ ਤੇ ਅਸੀਂ ਦਿਨ ਦਿਨ ਰਾਤ ਇੱਕ ਕਰਕੇ ਤਿੰਨੇ ਉਸ ਇਲੈਕਸ਼ਨ ਨੂੰ ਲੜਾਂਗੇ।
MLA ਸਾਹਿਬ, ਤੁਹਾਡੇ ਬਿਆਨ ਆਏ ਸੀਗੇ ਕਿ ਅਸੀਂ ਕੋਸ਼ਿਸ਼ ਕਰਾਂਗੇ ਇਕਾਨਵੇਂ ਦੇ ਇਕਾਨਵੇਂ ਜਿਹੜੇ ਸਰਪੰਚਾਂ ਦੇ ਵਿੱਚ ਸਰਬਸੰਮਤੀ ਨਾਲ ਚੋਣਾਂ ਹੋਣਗੀਆਂ, ਦੀ ਖੁਸ਼ਖਬਰੀ ਆ ਰਹੀ ਹੈ।
ਪਹਿਲਾਂ ਮੈਂ ਤੁਹਾਨੂੰ ਦੱਸਿਆ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਸਾਡੇ ਸਾਰੇ ਪਿੰਡਾਂ 'ਚ ਜਿੰਨੇ ਕੱਲ੍ਹ ਵਲੰਟੀਅਰ ਆਏ ਸੀ, ਸਾਡੇ ਸਾਰੇ ਮੇਨ ਪਾਰਟੀ ਦੇ ਵਲੰਟੀਅਰ ਸੀ, ਔਰ ਸਾਰਿਆਂ ਨੂੰ ਕੱਲ੍ਹ ਇਹੀ ਕਿਹਾ ਸੀ ਕਿ ਯਾਰ ਅਸੀਂ ਉਸ ਰਾਹ ਤੇ ਤੁਰਨਾ ਜਿਹੜੇ ਤੇ ਕੋਈ ਨਹੀਂ ਤੁਰਿਆ। Panchayat ਤਾਂ ਬਣਦੀ ਲੋਕਾਂ ਦੇ ਕੰਮ ਕਰਨ ਵਾਸਤੇ, ਤੇ ਇਹੋ ਜਿਹੇ ਹਾਲਾਤ ਸਾਡੇ ਪਿੰਡਾਂ ਦੇ ਅਸੀਂ ਸਰਪੰਚਾਂ ਦੇ, ਅਕਾਲੀ ਕਾਂਗਰਸੀਆਂ ਦੇ ਦੇਖਿਆ, ਜਿਨ੍ਹਾਂ ਨੇ ਆਪਦੀ ਜ਼ਮੀਨ ਵੇਚੀ ਇਹਨਾਂ ਇਲੈਕਸ਼ਨਾਂ ਦੇ ਵਿੱਚ, ਕਤਲਾਂ ਦੇ ਮੁਕੱਦਮੇ ਹੋਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਤਾਂ ਫਰੀਦਕੋਟ ਤੋਂ ਇੱਕ ਹੋਰ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਫਰੀਦਕੋਟ ਦਿਹਾਤੀ ਦੇ ਜਿਹੜੇ ਤਿੰਨ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਨੇ ਸਰਬਸੰਮਤੀ ਦੇ ਨਾਲ ਪਰਚੀਆਂ ਪਾ ਕੇ MLA ਫਰੀਦਕੋਟ Gurdit Singh Sekhon ਦੇ ਹੱਥੀਂ ਪਰਚੀਆਂ ਪਵਾ ਕੇ ਜਿਹੜੀ ਉਹ ਪਰਚੀ ਕਢਾਈ ਆ। ਤਾਂ ਇੱਕ ਕੈਂਡੀਡੇਟ ਹੈ ਜਿਹੜਾ ਉਹਨਾਂ ਦੇ ਵਿੱਚ ਨਾਮਜ਼ਦ ਹੋਇਆ ਹੈ, ਇਹ ਲਵਪ੍ਰੀਤ ਦਾ ਨਾਂ ਹੈ, ਤਾਂ ਇਹ ਅੱਜ ਦਾ ਸਰਬਸੰਮਤੀ ਦੇ ਨਾਲ ਦਿਹਾਤੀ ਦਾ ਬਣ ਚੁੱਕਿਆ। ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਮੁਬਾਰਕਾਂ ਜੀ।
ਧੰਨਵਾਦ ਜੀ।
ਇਹ ਮਨ ਦੇ ਵਿੱਚ ਸੋਚ ਕਿਵੇਂ ਆਈ ਜਿਹੜੀ ਤੁਸੀਂ, ਕਿਉਂਕਿ ਪੰਜ ਸਾਲ ਰਾਜ ਕਰਨਾ ਹੁੰਦਾ ਆਪਾਂ ਕਹਿ ਸਕਦੇ ਹਾਂ, ਤਾਂ ਪੰਜ ਸਾਲ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਮਨ ਦੇ ਵਿੱਚ ਸੋਚਿਆ ਨੇ, ਪਰ ਆਹ ਕਿਵੇਂ ਸੋਚ ਤੁਹਾਡੇ ਦਿਮਾਗ 'ਚ ਆ ਗਈ?
ਇਹ ਜੀ ਅਸੀਂ ਜਿਹੜੇ ਪਹਿਲਾਂ ਵੀ ਅਸੀਂ MLA ਦੀਆਂ ਵੋਟਾਂ ਵੇਲੇ ਵੀ ਅਸੀਂ ਸਾਰਿਆਂ ਨੇ ਇਕੱਠਾ ਵਰਕ ਕੀਤਾ, ਅਸੀਂ ਸਾਰੇ ਇੱਕ ਦੂਜੇ ਦੇ ਯਾਰ ਦੋਸਤ ਹੀ ਹਾਂ, ਪਰ ਇਹਦੇ ਵਿੱਚ ਅਸੀਂ ਤਿੰਨੇ ਜਾਣੇ ਤਿਆਰ ਸੀਗੇ ਚੋਣ ਲੜਨ ਲਈ, ਤਿੰਨੇ ਜਾਣੇ ਤਿਆਰ ਸੀਗੇ, ਪਰ ਇਹ ਅਸੀਂ ਮੁੜ ਕੇ ਅਸੀਂ ਇਹ ਸੋਚਿਆ ਕਿ ਇਹ ਅਸੀਂ ਜਿਹੜੀ ਇਹ ਟਿਕਟ ਹੈ ਸਰਪੰਚੀ ਦੀ ਚੋਣ ਹੈ, ਅਸੀਂ ਇਹ ਤਿੰਨੇ ਜਾਣੇ ਪਰਚੀਆਂ ਪਾ ਕੇ ਤੇ ਅਸੀਂ MLA ਸਾਹਿਬ ਕੋਲੇ ਕੱਢ ਦਿੰਦੇ ਹਾਂ, ਜਿਹੜਾ ਨਿ- ਜਿਹਦੀ ਨਿਕਲ ਗਈ ਉਹ ਮਤਲਬ ਚੋਣ ਲੜ ਲੂਗਾ, ਤੇ ਜਿਹੜੇ ਦੂਸਰੇ ਹੈਗੇ ਸਾਰੇ ਸਾਡੇ ਦੂਜੇ ਦੋ ਦੋ ਜਾਣੇ ਉਹ ਇੱਕ ਦੂਜੇ ਦੀ ਪੂਰੀ ਸਪੋਰਟ ਕਰਨਗੇ।
ਸਹਿਮਤ ਹੋਣੋਂ ਤੁਹਾਡੇ ਨਾਲ?
ਹਾਂਜੀ ਹਾਂਜੀ, ਉਹ ਦੋਨੋਂ ਸਾਡੇ ਨਾਲ ਸਹਿਮਤ ਹੈ ਜੀ।
ਪਹਿਲਾਂ ਤੁਹਾਡੇ ਤਿੰਨਾਂ ਦੇ ਮਨ ਦੇ ਵਿੱਚ ਅੱਡੋ ਅੱਡ ਸੀਗੀ ਟੱਕਰ ਇੱਕ ਦੂਜੇ ਦੇ ਨਾਲ ਕਿ ਪਹਿਲੇ ਹੀ ਸੋਚ ਰੱਖੀ ਬੈਠੇ?
ਨਹੀਂ ਜੀ, ਇਹ ਸਾਡੀ ਤਕਰੀਬਨ ਪਹਿਲਾਂ ਹੀ ਸੋਚ ਸੀਗੀ ਜੀ, ਬਾਅਦ ਦੇ ਵਿੱਚ ਨਹੀਂ ਆਈ, ਇਹ ਪਹਿਲਾਂ ਹੀ ਸੋਚ ਸੀ ਸਾਡੀ ਵੀ ਅਸੀਂ ਵੀ ਐਂ ਕਰਕੇ ਅਸੀਂ ਚੋਣ ਲੜਾਂਗੇ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਨਾਲ ਇਸ ਮੈਦਾਨ ਦੇ ਵਿੱਚ ਉਤਰੇ ਸੀਗੇ।
ਵੀ ਅਸੀਂ ਤਾਂ ਚਾਹੁੰਦੇ ਹਾਂ ਵੀ ਪਾਰਟੀ ਮਜ਼ਬੂਤ ਹੋਵੇ, ਵੀ ਇਹ ਤਿੰਨ ਭਰਾਵਾਂ ਦੀ ਲੜਾਈ 'ਚ ਕੋਈ ਤੀਜਾ ਬੰਦਾ ਨਾ ਫਾਇਦਾ ਉਠਾਵੇ, ਠੀਕ ਹੈ। ਸਾਡਾ ਜਿਹੜਾ ਵੀ ਭਰਾ ਉਹ ਅਸੀਂ ਉਹਨੂੰ ਮਜ਼ਬੂਤ ਕਰਾਂਗੇ, ਨਾਲ ਖੜਾਂਗੇ, ਠੀਕ ਹੈ, ਅਤੇ ਵੋਟ ਜਿੱਤ ਕੇ ਦੇਵਾਂਗੇ।
ਛਾਬੜਾ ਸਾਹਿਬ, ਤੁਹਾਡਾ ਵੀ ਲੱਗਦਾ ਇਹ 'ਚ ਕਾਫੀ ਯੋਗਦਾਨ ਹੈਗਾ।
ਨਹੀਂ ਰੋਮਾਣਾ, ਗੱਲ ਇਸ ਤਰ੍ਹਾਂ ਕਿ ਤੁਹਾਨੂੰ ਪਤਾ ਜਿਹੜਾ ਸਰਪੰਚੀ ਦਾ ਇਲੈਕਸ਼ਨ ਆ ਗਿਆ, ਫਰੀਦਕੋਟ ਦਿਹਾਤੀ ਵਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਤਿੰਨ ਕੈਂਡੀਡੇਟ ਸੀ, ਤਿੰਨ ਕੈਂਡੀਡੇਟ ਤਿੰਨੇ ਹੀ ਵਰਕਰ ਸੀ, ਕੋਈ ਪੈਰਾਸ਼ੂਟ ਨਹੀਂ, ਕੋਈ ਕੁਛ ਨਹੀਂ। ਇਸ ਕਰਕੇ ਇਹਨਾਂ ਨੇ ਜਿਹੜਾ ਫੈਸਲਾ MLA ਸਾਹਿਬ ਤੇ ਛੱਡਿਆ ਵੀ MLA ਸਾਹਿਬ ਜੋ ਫੈਸਲਾ ਕਰਨਗੇ ਸਾਨੂੰ ਤਿੰਨਾਂ ਨੂੰ ਮਨਜ਼ੂਰ ਹੈ। ਪਰ MLA ਸਾਹਿਬ ਦੀ ਸੋਚ ਇੱਕੋ ਸੀ, ਯਾਰ ਮੈਂ ਕਿਸੇ ਨਾਲ ਧੱਕਾ ਨਹੀਂ ਕਰ ਸਕਦਾ, ਜੇ ਮੈਂ ਇੱਕ ਨੂੰ ਕਿਹਾ ਤੇ ਦੂਜੇ ਦੋਵੇਂ ਮੇਰੇ ਵਰਕਰ ਹੈ। ਸੋ MLA ਸਾਹਿਬ ਨੇ ਇਹਨਾਂ ਤਿੰਨਾਂ ਤੇ ਛੱਡਿਆ, ਤੁਸੀਂ ਜੋ ਫੈਸਲਾ ਕਰੋਗੇ, ਜੋ ਫੈਸਲਾ ਵਰਕਰ ਕਰਨਗੇ, ਮੈਨੂੰ ਉਹੀ ਮਨਜ਼ੂਰ ਹੈ, ਕਿਉਂਕਿ ਮੇਰੇ ਲਈ ਸਾਰੇ ਵਰਕਰ ਇੱਕ ਬਰਾਬਰ ਹੈ। ਜੇ ਮੈਂ ਇੱਕ ਨੂੰ ਥਾਪੀ ਦਿੰਦਾ ਤੇ ਉੱਥੇ ਕਿਤੇ ਨਾ ਕਿਤੇ ਦੋਵਾਂ ਦੇ ਮਨ 'ਚ ਇਹ ਨਾ ਜਾਵੇ ਯਾਰ ਵੀ ਇਹਨਾਂ ਨਾਲ ਮਤਲਬ ਕਿ ਧੱਕਾ ਹੋਇਆ ਜਾਂ ਇਹਨਾਂ ਨਾਲ ਪਹਿਲ ਕਦਮੀ ਹੋਈ ਹੈ। ਸੋ ਇਹਨਾਂ ਤਿੰਨਾਂ ਨੇ ਬੈਠ ਕੇ ਫਿਰ ਇਹੀ ਫੈਸਲਾ ਕੀਤਾ, ਆਪਾਂ ਪਰਚੀ ਪਾਈਏ, ਜਿੰਦੀ ਪਰਚੀ ਨਿਕਲੀ ਉਹ ਸਾਡਾ ਕੈਂਡੀਡੇਟ ਹੋਊਗਾ ਤੇ ਅਸੀਂ ਦਿਨ ਦਿਨ ਰਾਤ ਇੱਕ ਕਰਕੇ ਤਿੰਨੇ ਉਸ ਇਲੈਕਸ਼ਨ ਨੂੰ ਲੜਾਂਗੇ। MLA ਸਾਹਿਬ ਨੇ ਪਾਰਦਰਸ਼ਤਾ ਦਿਖਾਉਂਦੇ ਹੋਏ ਤਿੰਨੇ ਜਿਹੜੇ ਸਾਡੇ ਕੈਂਡੀਡੇਟ ਸੀ, ਵਰਕਰ ਸੀਗੇ, ਉਹਨਾਂ ਨਾਲ ਜਿਹੜਾ ਆਪਣਾ ਕਹਿ ਦਈਏ ਕਿ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਕੀਤਾ ਤੇ ਇਹ ਪਰਚੀ ਕੱਢੀ। ਹੁਣ ਲਵਪ੍ਰੀਤ ਦੀ ਪਰਚੀ ਨਿਕਲੀ ਹੈ, ਸਰਬਜੀਤ ਤੇ ਵਾਲੀਆ ਜੀ ਦਿਨ ਰਾਤ ਇੱਕ ਕਰਕੇ ਉਹਨਾਂ ਦੀ ਮਦਦ ਕਰਨਗੇ, ਨਾਲ ਅਸੀਂ ਸਹਿਯੋਗ ਕਰਾਂਗੇ।
ਵਾਲੀਆ ਸਾਹਿਬ, ਖੁਸ਼ ਹੋ ਪੂਰੇ?
ਹਾਂਜੀ, ਪੂਰੇ ਖੁਸ਼ ਹੈ, ਬਾਗੋ ਬਾਗ ਹੈ ਜੀ। ਤੇ ਅਸੀਂ ਲਾਡੀ ਵੀਰ ਦਾ ਦਿਲੋਂ ਅਸੀਂ ਸਾਥ ਦੇਵਾਂਗੇ। ਪਾਰਟੀ ਦਾ ਸਾਡੀ ਦਾ ਇਹੀ ਫਰਮਾਨ ਹੈ ਕਿ ਆਪਦੀ ਧੜੇਬੰਦੀ ਖਤਮ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਆਪਦਾ ਸਰਪੰਚ ਚੁਣ ਕੇ ਲਿਆਉਣਾ।
ਆਹ ਪਰਚੀਆਂ ਵਾਲੀ ਗੱਲ ਤੁਸੀਂ ਆਪ ਕਹੀ ਸੀ ਜਾਂ ਸਿੱਧਾ ਹੀ MLA ਸਾਹਿਬ ਨੂੰ ਕਹਿੰਦੇ ਤੁਸੀਂ ਜੀ ਤੇ ਹੱਥ ਰੱਖ ਦੋਗੇ, ਅਸੀਂ ਨਾਲ ਆ ਤੁਹਾਡੇ?
ਨਹੀਂ, ਅਸੀਂ ਇਹ ਕਾਫੀ ਦਿਨਾਂ ਤੋਂ ਵਿਚਾਰ ਚੱਲ ਰਿਹਾ ਸੀ ਕਿ ਆਪਾਂ ਵੇਖੋ ਇਹਦੇ ਵਿੱਚ ਪੈਸੇ ਦੀ ਵੀ ਬਰਬਾਦੀ ਹੈ, ਸਮੇਂ ਦੀ ਵੀ ਬਰਬਾਦੀ ਹੈ, ਇੱਕੋ ਪਾਰਟੀ ਦੇ ਤਿੰਨ ਬੰਦੇ ਲੜ ਰਹੇ ਹੈ, ਤੇ ਇਸ ਕਰਕੇ ਇਹੀ ਸੀ ਕਿ ਅਸੀਂ ਇਹੀ ਪਰਚੀ ਵਾਲਾ ਸਿਸਟਮ ਸਾਨੂੰ ਚੰਗਾ ਲੱਗਾ ਤੇ ਅਸੀਂ ਇਹੀ ਕੰਮ ਕੀਤਾ ਜੀ।
MLA ਸਾਹਿਬ Gurdit Singh Sekhon ਸਾਡੇ ਨਾਲ ਆ, ਗੱਲਬਾਤ ਕਰਦੇ ਆ। MLA ਸਾਹਿਬ, ਤੁਹਾਡੇ ਬਿਆਨ ਆਏ ਸੀਗੇ ਕਿ ਅਸੀਂ ਕੋਸ਼ਿਸ਼ ਕਰਾਂਗੇ ਇਕਾਨਵੇਂ ਦੇ ਇਕਾਨਵੇਂ ਜਿਹੜੇ ਸਰਪੰਚਾਂ ਦੇ ਵਿੱਚ ਸਰਬਸੰਮਤੀ ਨਾਲ ਚੋਣਾਂ ਹੋਣਗੀਆਂ, ਦੀ ਖੁਸ਼ਖਬਰੀ ਆ ਰਹੀ ਹੈ।
ਦੇਖੋ, ਅਸਲ ਦੇ ਵਿੱਚ ਕੀ ਹੈ ਵੀ ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸਿਆ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ। ਸਾਡੇ ਸਾਰੇ ਪਿੰਡਾਂ 'ਚ ਜਿੰਨੇ ਕੱਲ੍ਹ ਵਲੰਟੀਅਰ ਆਏ ਸੀ, ਸਾਡੇ ਸਾਰੇ ਮੇਨ ਪਾਰਟੀ ਦੇ ਵਲੰਟੀਅਰ ਸੀ, ਔਰ ਸਾਰਿਆਂ ਨੂੰ ਕੱਲ੍ਹ ਇਹੀ ਕਿਹਾ ਸੀ ਕਿ ਯਾਰ ਅਸੀਂ ਉਸ ਰਾਹ ਤੇ ਤੁਰਨਾ ਜਿਹੜੇ ਤੇ ਕੋਈ ਨਹੀਂ ਤੁਰਿਆ। ਅਸੀਂ ਤਿਆਗ ਦੀ ਭਾਵਨਾ ਨਾਲ ਆਪਦੇ ਆਪ ਨੂੰ ਛੱਡ ਕੇ ਵੀ ਮੈਂ ਨਹੀਂ ਬਣਨਾ ਯਾਰ, ਜੇ ਦੂਜਾ ਬਣਦਾ, ਸਰਬਸੰਮਤੀ ਕਰੋ, ਲੋਕਾਂ ਨੂੰ ਦੇ ਲੜਾਈ ਝਗੜੇ ਹੱਲ ਕਰੋ। Panchayat ਤਾਂ ਬਣਦੀ ਲੋਕਾਂ ਦੇ ਕੰਮ ਕਰਨ ਵਾਸਤੇ। ਤੇ ਇਹੋ ਜਿਹੇ ਹਾਲਾਤ ਸਾਡੇ ਪਿੰਡਾਂ ਦੇ ਅਸੀਂ ਸਰਪੰਚਾਂ ਦੇ, ਅਕਾਲੀ ਕਾਂਗਰਸੀਆਂ ਦੇ ਦੇਖਿਆ, ਜਿਨ੍ਹਾਂ ਨੇ ਆਪਦੀ ਜ਼ਮੀਨ ਵੇਚੀ।
ਇਹਨਾਂ ਇਲੈਕਸ਼ਨਾਂ ਦੇ ਵਿੱਚ ਕਤਲਾਂ ਦੇ ਮੁਕੱਦਮੇ ਹੋਏ, ਹੋਰ ਵੀ ਜਿਹੜੀਆਂ ਬਰਬਾਦੀ ਜਿੱਥੋਂ ਤੱਕ ਹੋ ਸਕਦੀ ਸੀ ਪਰਿਵਾਰਾਂ ਦੀ ਹੋਈ, ਤੇ ਅਸੀਂ ਇਹ ਸੋਚਿਆ ਕਿ ਅਸੀਂ ਯਾਰ ਇਸ ਕੰਮ ਨੂੰ ਸ਼ਾਂਤੀ ਨਾਲ, ਪਿਆਰ ਨਾਲ ਵੀ ਕਰ ਸਕਦੇ ਹਾਂ। ਸੋ ਉਹਦੇ ਰਿਜ਼ਲਟ ਆ ਰਹੇ ਆ। ਸੋ ਹੋਰ ਜਿਹੜਾ ਹੈਗਾ ਤੁਸੀਂ ਦੇਖੋਗੇ ਲਗਾਤਾਰ ਅਸੀਂ ਜਿਹੜਾ ਉਹ ਤੁਹਾਨੂੰ ਜਿੱਦਣ ਨੂੰ ਸਾਡੇ ਕਾਗਜ਼ ਭਰਨ ਦੀ ਤਰੀਕ ਖਤਮ ਹੋਣੀ ਹੈ ਔਰ ਕਾਗਜ਼ ਚੱਕਣ ਤੇ ਜਿਹੜਾ ਹੈਗਾ ਕਿਸੇ ਨੇ ਭਰ ਵੀ ਦਿੱਤੇ ਹੋਣੇ ਤਾਂ ਉਹਨਾਂ ਦੇ ਵੀ ਕਾਗਜ਼ ਚੁਕਾ ਕੇ ਉਹਨਾਂ ਨੂੰ ਨਿਮਰਤਾ ਸਹਿਤ ਇਕੱਠੇ ਕਰਕੇ ਉਹ ਜਿਹੜੇ ਇਲੈਕਸ਼ਨ।
MLA ਸਾਹਿਬ, ਪਰਚੀ ਪਾਉਣ ਦੀ ਕੀ ਲੋੜ ਪੈ ਗਈ? ਤੁਸੀਂ ਤਾਂ ਜਿਹਦੇ ਮਰਜ਼ੀ ਸਿਰ ਤੇ ਹੱਥ ਰੱਖ ਦਿੰਦੇ ਤਾਂ ਉਸੇ ਨੇ ਮੰਨ ਜਾਣਾ ਸੀਗਾ।
ਦੇਖੋ, ਜਦੋਂ ਤੁਸੀਂ ਤੱਕੜੀ ਫੜ ਕੇ ਤੋਲਣ ਲੱਗਦੇ ਤਾਂ ਬਹੁਤ ਔਖਾ ਹੁੰਦਾ ਵੀ ਕਿਤੇ ਨਾ ਕਿਤੇ ਮੇਰੇ ਤੋਂ ਕਿਸੇ ਗੱਲ 'ਚ ਕੁਤਾਹੀ ਨਾ ਹੋ ਜੇ। ਜਦੋਂ ਪਰਿਵਾਰ ਹੋਵੇ, ਅਸੀਂ ਆਮ ਆਦਮੀ ਪਾਰਟੀ ਦੀ ਇੱਕ ਸਿਫਤ ਹੈ, ਜਿੰਨੇ ਸਾਡੇ ਵਲੰਟੀਅਰ ਅਸੀਂ ਪਰਿਵਾਰ ਵਾਂਗੂ ਆ। ਮੈਂ ਇਹਨਾਂ ਦੇ ਰਸੋਈ 'ਚ ਜਾ ਕੇ ਚਾਹ ਪੀ ਲੈਂਦਾ ਤੇ ਜਿੰਨੇ ਮੇਰੇ ਵਲੰਟੀਅਰ ਹੈ ਤੁਸੀਂ ਦੇਖ ਲਓ ਇਹ ਰਸੋਈ 'ਚੋਂ ਆਪ ਚਾਹ ਦਾ ਕੱਪ ਚੱਕ ਕੇ ਲਿਆਉਂਦੇ ਆ ਔਰ ਇੱਥੋਂ ਤੱਕ ਕਈ ਵਾਰੀ ਬਣਾ ਵੀ ਲੈਂਦੇ ਆ। ਸੋ ਇਹ ਸਾਡਾ ਪਰਿਵਾਰ ਹੈ ਤੇ ਫਿਰ ਜਦੋਂ ਪਰਿਵਾਰ ਦੇ ਵਿੱਚ ਵੰਡਣਾ ਹੋਵੇ, ਕਿਸੇ ਨੂੰ ਵੱਧ ਕਿਸੇ ਨੂੰ ਘੱਟ ਨਾ ਹੋ ਜੇ, ਇਸ ਵਾਸਤੇ ਕਿਹਾ ਵੀ ਯਾਰ ਉਹ ਤਰੀਕਾ ਲੱਭੀਏ ਕਿ ਕਿਸੇ ਨੂੰ ਇਹ ਲੱਗੇ ਹੀ ਨਾ ਵੀ ਮੇਰੇ ਨਾਲ ਜ਼ਿਆਦਤੀ ਹੋ ਗਈ।
ਤਾਂ ਸੁਣਿਆ ਤੁਸੀਂ MLA ਫਰੀਦਕੋਟ ਨੇ ਜਿਵੇਂ ਦੱਸਿਆ ਸੀਗਾ ਕਿ ਪੂਰੇ ਫਰੀਦਕੋਟ ਹਲਕੇ ਦੇ ਵਿੱਚ ਇਕਾਨਵੇਂ ਦੇ ਕਰੀਬ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣਾਵਾਂਗੇ। ਤਿੰਨ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਉਹਨਾਂ ਦੀ ਚੋਣ ਹੋ ਚੁੱਕੀ ਹੈ। ਤਾਂ ਚੌਥੀ ਜਿਹੜਾ ਉਮੀਦਵਾਰ ਜਿਹੜਾ ਇਹਨਾਂ ਵੱਲੋਂ ਐਲਾਨਿਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਤਿੰਨ ਉਮੀਦਵਾਰ ਫਰੀਦਕੋਟ ਦਿਹਾਤੀ ਤੋਂ ਚੋਣ ਲੜਨ ਲਈ ਤਿਆਰ ਸੀ ਤੇ ਅੱਜ ਉਹਨਾਂ ਦੇ MLA ਦੀ ਅਗਵਾਈ ਦੇ ਹੇਠ ਪਰਚੀਆਂ ਪਾਈਆਂ ਗਈਆਂ ਤੇ ਉਹਨਾਂ ਦੇ ਵਿੱਚੋਂ ਇੱਕ ਉਮੀਦਵਾਰ ਦੀ ਚੋਣ ਹੋ ਚੁੱਕੀ ਹੈ। ਤਾਂ ਖੁਸ਼ਖਬਰੀ ਫਰੀਦਕੋਟ ਤੋਂ ਲਗਾਤਾਰ ਲੋਕਾਂ ਦੇ ਸਾਹਮਣੇ ਆ ਰਹੀ ਹੈ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਜਿਹੜੀਆਂ ਇਸ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਆਪਣੇ ਪਿੰਡ ਦੇ ਸਰਪੰਚ ਚੁਣਨਗੀਆਂ, ਇਹ ਦੇਖਣ ਵਾਲੀ ਗੱਲ ਹੋਏਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।